ਬਾਪੂ ਜੀ ਨੂੰ 12 ਸਾਲ ਹੋ ਗਏ ਆ ਘਰੋਂ ਕੱਢਿਆ ਮੁੰਡੇ ਨੇ।
ਪੁੱਤ ਨੇ ਮੈਨੂੰ ਇਹ ਲਫ਼ਜ਼ ਕਹਿ ਤੇ, ਮੈਂ ਚੀਰ ਕੇ ਰੱਖ ਦਵਾਂ, ਪਾੜ ਕੇ ਰੱਖ ਦਵਾਂ, ਤਾਂ ਮੈਂ ਕਿਹੜੇ ਮੂੰਹ ਨਾਲ ਘਰ ਉਧਰ ਮੂੰਹ ਕਰਾਂ?
ਤੇ ਬਾਪੂ ਜੀ ਅੱਜ ਵੀ ਆਪਣੇ ਮੁੰਡੇ ਦੀ ਸੁੱਖ ਮੰਗਦੇ ਆ। ਬਾਪੂ ਜੀ, ਕੀ ਲੱਗਦਾ, ਤੁਸੀਂ ਆਪਣੇ ਮੁੰਡੇ ਨੂੰ ਹੱਲੇ ਵੀ ਮਾੜਾ ਨਹੀਂ ਕੀਤਾ?
ਮੇਰੀ ਜੀਭਾ 'ਚ ਘਸ ਜਾਏਗੀ, ਉਹਨੂੰ ਮਾੜਾ ਨਹੀਂ ਕਹਿਣਾ। ਜੋ ਇੱਕ ਗਲਤੀ ਮੇਰੇ ਕੋਲ ਜ਼ਰੂਰ ਹੋਈ ਆ, ਜਿੱਦਣ ਘਰੋਂ ਕੱਢਿਆ ਸੀ ਤਾਂ ਮੈਨੂੰ ਕਿਸੇ ਨੇ ਪੁੱਛਿਆ ਨਹੀਂ। ਅਜੇ ਉਹ ਸਹੁਰੇ ਮਗਰ ਲੱਗ ਗਏ ਨਾ, ਸਹੁਰੇ ਕੰਜਰ ਆਏ, ਹੁਣ ਗਾਲ ਕੱਢਣ ਲੱਗਾ। ਸਹੁਰੇ ਇੱਕ ਵਾਰੀ ਨਹੀਂ ਆਣ ਕੇ ਆਖਿਆ ਵੀ ਤੁਹਾਨੂੰ ਕਿਹੜੀ ਗੱਲੋਂ ਕੱਢਿਆ, ਕਿਉਂ ਕੱਢਿਆ। ਆਪਣੀ ਧੀ ਨੂੰ ਸਮਝਾ ਨਹੀਂ ਸਕਦੇ ਹੈਂ? ਜਿਹੜੀ ਕਹਿੰਦੇ ਮਾਂ ਪਿਓ ਕੰਜਰ, ਕਿੱਥੇ ਕਦੋਂ ਜਾਣਾ ਘਰੋਂ? ਅੱਜ ਘਰ ਉਹ ਚੰਗਾ ਲੱਗਦਾ ਪਿਆ ਨਾ।
100 ਸਾਲ ਦੀ ਉਮਰ ਦੇ ਵਿੱਚ ਮਿਹਨਤ ਕਰ ਰਹੇ ਹੋ। ਜੂਨ ਜੁਲਾਈ ਦੀ ਗਰਮੀ ਦੇ ਵਿੱਚ ਵੀ ਇੱਥੇ ਹੁੰਦੇ ਨੇ ਤੇ ਦਸੰਬਰ ਜਨਵਰੀ ਦੇ ਵਿੱਚ ਵੀ ਬਾਪੂ ਜੀ ਭਰੀ ਠੰਡ 'ਚ ਇੱਥੇ ਹੁੰਦੇ ਨੇ। ਤੇ ਜਿਹੜੀ ਤੁਸੀਂ ਛਤਰੀ ਦੇਖ ਰਹੇ ਹੋ, ਇਸ ਛਤਰੀ ਨੂੰ ਸਾਹਮਣੇ ਇੱਕ ਟਰਬਨ ਸੈਂਟਰ ਵਾਲਾ ਮੁੰਡਾ ਹੈ, ਸਰਦਾਰ ਵੀਰ ਹੈ, ਤੇ ਉਸ ਨੇ ਛਤਰੀ ਨੂੰ ਲਾ ਕੇ ਬਾਪੂ ਨੂੰ ਛਾਂ ਦਿੱਤੀ ਹੈ।
ਹਾਂ, ਇਹੀ ਘਰੋਂ ਬਾਹਰ ਸੜਕ ਤੇ ਧੱਕੇ ਖਾਈਏ ਤੇ ਇਹ ਘਰ ਨੂੰ ਚੌੜਾ ਕੇ ਬੈਠੀ ਬੈਠੀ ਰਹੇ ਹੈਂ। ਇਹਨਾਂ ਦਾ ਕੋਈ ਫਰਜ਼ ਨਹੀਂ ਵੀ ਧੀਏ ਆਹ 700 ਦਾ ਮਾਂ ਪਿਓ ਕੋ ਉਮਰ ਕੱਟਣੀ ਹੈ, ਕੋਈ ਫਰਕ ਨਹੀਂ।
ਤਾਂ ਕੀ ਲੱਗਦਾ, ਮਦਰਸ ਡੇ, ਫਾਦਰਸ ਡੇ ਦੀ ਇੱਕ ਸਟੋਰੀ ਤੁਹਾਨੂੰ ਮਾਪਿਓ ਦੀ ਕਦਰ ਸਿਖਾ ਦੇਗੀ?
ਇਹਨਾਂ ਦੀ ਉਮਰ 100 ਸਾਲ ਆ। ਮੈਂ ਜਦੋਂ ਉੱਥੋਂ ਕਈ ਵਾਰੀ ਲੰਘਦਾ ਨਾ, ਤੇ ਜਦੋਂ ਇਹਨਾਂ ਦਾ ਜਾਣ ਦਾ ਟਾਈਮ ਹੁੰਦਾ, ਵੈਸੇ ਕਰਨ ਵਾਲਾ ਤਾਂ ਪਰਮਾਤਮਾ ਹੀ ਹੈ, ਤੇ ਬੰਦੇ ਨੂੰ ਥੋੜਾ ਬੁਰਾ ਹੀਲਾ ਵਸੀਲਾ ਹੀ ਹੁੰਦਾ। ਤੇ ਸਾਨੂੰ ਮਨ 'ਚ ਬੜੀ ਦਇਆ ਆਉਂਦੀ ਹੈ ਵੀ ਇਸ ਉਮਰ ਤੇ ਇਹਨਾਂ ਦੀ ਉਮਰ ਨਹੀਂ ਹੈਗੀ ਕੋਈ ਕੰਮ ਕਰਨ ਦੀ। ਮੇਰੀ ਗੱਡੀ ਹੈ, ਮੈਂ ਕਿਸੇ ਇਹਨਾਂ ਕੋਲ ਪੈਸੇ ਨਹੀਂ ਲੈਂਦਾ। ਪੁੱਛ ਲਓ ਇਹਨਾਂ ਨੂੰ, ਮੈਂ ਦੋ ਕੁ ਵਾਰੀ ਇਹਨਾਂ ਨੂੰ, ਮੈਂ ਪੁੱਛ ਲਓ ਇਹਨਾਂ ਨੂੰ, ਮੈਂ ਘਰ ਛੱਡ ਕੇ ਆਉਣਾ। ਮੈਂ ਕਹਿੰਦਾ ਮੈਂ ਤੁਹਾਨੂੰ ਘਰ ਛੱਡ ਆਉਣਾ, ਮੈਂ ਪੈਸੇ, ਮੈਂ ਨਾਲ ਗੋਡੀ ਹੱਥ ਲਾਣਾ ਵੀ ਮੈਨੂੰ ਆਸ਼ੀਰਵਾਦ ਦਿਓ ਤੁਸੀਂ।
ਸਤਿ ਸ਼੍ਰੀ ਅਕਾਲ ਦੋਸਤੋ, Surkhab Tv ਦੇ ਨਾਲ ਜੁੜੇ ਹੋ, ਮੈਂ ਦਮਨਦੀਪ ਸਿੰਘ। ਅੱਜ ਤੋਂ ਸਾਲ ਸਮਾਂ ਪਹਿਲਾਂ ਅਸੀਂ ਇਹਨਾਂ ਬਾਪੂ ਜੀ ਦਾ ਇੰਟਰਵਿਊ ਕੀਤਾ ਸੀਗਾ। ਇਹਨਾਂ ਬਾਪੂ ਜੀ ਨੂੰ 90 ਸਾਲ ਤੋਂ ਉੱਪਰ ਦੀ ਉਮਰ ਦੇ ਵਿੱਚ ਪੁੱਤ ਨੇ ਘਰੋਂ ਕੱਢ ਦਿੱਤਾ ਸੀ ਆਪਣੀ ਵਹੁਟੀ ਪਿੱਛੇ ਲੱਗ ਕੇ। ਸਿਰਫ ਬਾਪੂ ਨੂੰ ਨਹੀਂ, ਇਹਨਾਂ ਦੇ ਧਰਮ ਪਤਨੀ ਯਾਨੀ ਕਿ ਮਾਤਾ ਜੀ ਨੂੰ ਵੀ ਘਰੋਂ ਕੱਢ ਦਿੱਤਾ ਸੀ। ਬਾਪੂ ਜੀ ਇੱਥੇ ਆਹ ਫੁੱਲਵੜੀਆਂ ਦੇ ਪੈਕਟ ਵੇਚ-ਵੇਚ ਕੇ ਗੁਜ਼ਾਰਾ ਕਰਦੇ ਨੇ। ਇਹ 10 ਰੁਪਏ ਦਾ ਫੁੱਲਵੜੀਆਂ ਦਾ ਪੈਕਟ ਹੈ। ਹੁਣ ਬਾਪੂ ਜੀ ਦੀ ਉਮਰ ਜੇਕਰ ਗੱਲ ਕਰੀਏ ਤਾਂ ਕਰੀਬ-ਕਰੀਬ ਜਿਹੜਾ 100 ਸਾਲ ਦੇ ਕਰੀਬ ਬਾਪੂ ਜੀ ਦੀ ਉਮਰ ਹੈ। ਤੇ ਬਾਪੂ ਜੀ ਦਾ ਦਿਲ ਦੇਖੋ ਕਿੰਨਾ ਵੱਡਾ ਹੈ। ਬਾਪੂ ਜੀ ਆਖਦੇ ਆ, ਮੈਂ ਪੁੱਤ ਦੇ ਖਿਲਾਫ ਨਹੀਂ ਬੋਲਣਾ, ਉਹਦੀ ਵੀ ਹੁਣ ਅੱਗੇ ਫੈਮਿਲੀ ਆ, ਉਹਦੇ ਵੀ ਦੋ ਬੱਚੇ ਨੇ, ਤੇ ਮੈਂ ਨਹੀਂ ਚਾਹੁੰਦਾ ਕਿ ਉਹਦੀ ਬਦਨਾਮੀ ਹੋਵੇ ਹੋਰ। ਬਾਪੂ ਜੀ ਆਖਦੇ ਨੇ, ਮੈਂ ਮਿਹਨਤ ਕਰਕੇ ਹੁਣ ਆਪਣਾ ਇੱਕ ਛੱਤ ਬਣਾ ਲਈ ਹੈ, ਜਿੱਥੇ ਬਾਪੂ ਜੀ ਤੇ ਮਾਤਾ ਜੀ ਰਹਿੰਦੇ ਨੇ। ਆਖਿਰਕਾਰ ਮਦਰਸ ਡੇ ਤੇ ਫਾਦਰਸ ਡੇ ਤੇ ਇੱਕ ਇੱਕ ਦਿਨ ਅਸੀਂ ਸਟੋਰੀ ਤਾਂ ਪਾਉਂਦੇ ਆ ਕਿ ਅੱਜ ਮਦਰਸ ਡੇ ਹੈ, ਅੱਜ ਫਾਦਰਸ ਡੇ ਹੈ। ਉਹ ਕਮਲਿਓ, ਕਦੇ ਮਾਪਿਓ ਬਿਨਾਂ ਵੀ ਕੋਈ ਦਿਨ ਲੰਘਿਆ? ਸੋਚ ਕੇ ਤਾਂ ਦੇਖੋ, ਸਾਰਾ ਸਾਲ ਮਾਪਿਆਂ ਨੂੰ ਪੁੱਛਿਆ ਨਹੀਂ ਤੇ ਇੱਕ ਇੰਸਟਾ ਦੀ ਸਟੋਰੀ ਵਾਸਤੇ ਤੁਸੀਂ ਮਦਰਸ ਡੇ ਵੀ ਮਨਾਉਂਦੇ ਹੋ ਤੇ ਫਾਦਰਸ ਡੇ ਵੀ।
ਇਹਨਾਂ ਗੱਲਾਂ ਤੋਂ ਉੱਪਰ ਉੱਠ ਕੇ ਗੱਲ ਆਉਂਦੀ ਹੈ ਸਮਾਜ ਦੀ, ਤਾਂ ਸਮਾਜ ਦੇ ਵਿੱਚ ਕੀ ਛਵੀ ਜਾਂਦੀ ਹੈ, ਸਾਨੂੰ ਚੰਗੀ ਤਰ੍ਹਾਂ ਪਤਾ ਹੈ। ਬਾਪੂ ਜੀ ਹੁਣਾਂ ਨਾਲ ਗੱਲਬਾਤ ਕਰਦੇ ਹਾਂ। ਬਾਪੂ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕੇ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਭੈਣ ਭਰਾ ਸੁਣਨ ਵਾਲੇ, ਸਭ ਤੋਂ ਪਹਿਲਾਂ ਸਤਿ ਸ੍ਰੀ ਅਕਾਲ। ਉਹਦੇ ਬਾਅਦ ਮੇਰੇ ਮਨ ਤੇ ਐਸੀ ਠੇਸ ਵੱਜੀ ਆ ਵੀ ਮੈਂ ਜਿੰਨੇ ਕੁ ਬਿਆਨ ਨਹੀਂ ਕਰ ਸਕਿਆ। ਬਾਕੀ ਹੁਣ ਮਾਲਕ ਨੇ ਮੈਨੂੰ ਸਹਾਰਾ ਦੇ ਦਿੱਤਾ, ਭੈਣ ਭਰਾਵਾਂ ਨੇ ਸਪੋਰਟ ਕੀਤੀ ਆ, ਮੈਂ ਆਪਣੀ ਕੁੱਲੀ ਬਣਾ ਕੇ ਬਹਿ ਗਿਆ। ਹੁਣ ਮੈਨੂੰ ਕਿਸੇ ਦਾ ਫਿਕਰ ਨਹੀਂ। ਇੱਕ ਕਲਗੀਆਂ ਵਾਲੇ ਦਾ ਮੈਨੂੰ ਸਹਾਰਾ ਮਿਲਿਆ, ਉਹ ਤੋਂ ਵੱਡਾ ਕਿਸੇ ਦਾ ਸਹਾਰਾ ਨਹੀਂ ਮਿਲਿਆ। ਇੰਨੇ ਮੇਰੇ ਰਿਸ਼ਤੇਦਾਰ ਵੀ, ਭੈਣ ਭਰਾ ਵੀ ਜਿਹੜੇ ਵੀ ਹੈਗੇ, ਔਖੀ ਵਾਲੇ ਸਾਰੇ ਮੂੰਹ ਮੋੜ ਕੇ ਬੈਠੇ ਆ, ਪਰ ਕਿਸੇ ਨੇ ਬੋਲਿਆ ਨਹੀਂ ਕੋਈ ਵੀ। ਜਿਹੜਾ ਵੀ ਕਹਿੰਦਾ ਸੀ ਮੈਂ ਤਾਂ ਸਾਡਾ ਕੀ ਲੱਗਦਾ, ਸਾਡਾ ਕੀ ਲੱਗਦਾ, ਜਿਹੜੇ ਹੱਥਾਂ 'ਚ ਖੇਡੇ ਸੀ ਉਹ ਵੀ ਕੰਡਾ ਬਣ ਗਏ ਆ।
ਸਕੇ ਭੈਣ ਭਰਾ ਵੀ ਨਹੀਂ ਕੋਈ ਨਾਲ ਖੜਿਆ ਜੀ?
ਕੋਈ ਮੇਰਾ ਸਕਾ ਨਹੀਂ ਹੈਗਾ। ਇੱਕ ਤਾਏ ਦਾ ਪੁੱਤ ਹੈਗਾ ਜੀ, ਉਹ ਵੀ ਅੱਖਾਂ ਬਦਲ ਗਏ। ਜਦੋਂ ਮੈਂ ਘਰ ਗਿਆ 50-60 ਸਾਲ ਬਾਅਦ, ਉਹਨਾਂ ਦੇ ਬੱਚੇ ਉਹ ਕਹਿੰਦੇ ਸਾਡਾ ਲੱਗਦਾ ਕੱਖ ਨਹੀਂ। ਪਿਓ ਨੇ ਫਿਰ ਵੀ ਕਿਹਾ ਤਾ, ਕਹਿੰਦਾ ਸਾਡੇ ਚਾਚੇ ਦਾ ਪੁੱਤ ਵਾ। ਪਿੰਡ ਮੇਰਾ ਭੱਟੀਕੇ ਆ, ਸੈਦਪੁਰ ਭੱਟੀਕੇ, ਪਰ ਉਹਨੇ ਮੇਰੀ ਰੱਖਿਆ ਕੀਤੀ, ਮੈਂ ਉਹਦਾ ਧੰਨਵਾਦ ਕਰਦਾ। ਬਾਕੀ ਜਿਹੜਾ ਉਹਦੇ ਪੁੱਤ ਨੇ ਜਿਹੜਾ ਮੇਰੇ ਨਾਲ ਸਲੂਕ ਕੀਤਾ ਸੀ ਨਾ, ਮੈਂ ਸਾਰੀ ਜ਼ਿੰਦਗੀ ਜਿੰਨਾ ਚਿਰ ਜੀਵਾਂਗਾ, ਪਰ ਮੈਂ ਉਹਦੇ ਕਦੀ ਭੁੱਲਾਂਗਾ ਨਹੀਂ। ਕਿਤੇ ਮੇਰੇ ਮਾਲਕ ਨੇ ਸਪੋਰਟ ਕੀਤੀ, ਉਹਨੂੰ ਸਬਕ ਦਾਂਗਾ ਵੀ ਪਿਓ ਚਾਚੇ ਤਾਏ ਦੇ ਪੁੱਤ ਨੂੰ ਕਿ ਕੀ ਲਫ਼ਜ਼ ਕਿਹਾ ਸੀ। ਮੈਂ
ਲੱਗਦਾ ਜੀ ਮਾੜੇ ਸਮੇਂ 'ਚ ਸ਼ਰੀਕਾਂ ਨਾਲ ਖੜਦਾ ਕਿ ਨਹੀਂ ਖੜਦਾ?
ਉਹਦੇ ਮੁੰਡੇ ਨੇ ਮੈਨੂੰ ਕਿਹਾ ਸੀ, ਮੈਂ ਰਾਤ ਇੱਥੋਂ ਗਿਆ ਮਿਲਣ ਵਾਸਤੇ, ਭਰਾ ਮੇਰੇ ਨੇ ਕਿਹਾ ਸੀ ਵੀ ਤੂੰ, ਮੈਂ ਮਰ ਜਾਵਾਂਗਾ ਤੇ ਤੂੰ ਆਏਂਗਾ ਘਰ? ਮੈਂ ਕਿਹਾ ਨਹੀਂ, ਮੇਰਾ ਚਾਚਾ ਤਾਏ ਦਾ ਪੁੱਤ ਵਾ, ਨਹੀਂ ਜਾਣਾ ਵਾ। ਮੈਂ ਜਦੋਂ ਘਰ ਗਿਆ, ਉਹਦੇ ਖੌਰੇ ਢਿੱਡ 'ਚ ਕੀ ਆਇਆ, ਰਾਤ 12-10 ਵਜੇ ਤੋਂ ਬਾਅਦ ਪਿਓ ਨੂੰ ਕਹਿੰਦਾ, "ਪਾਪਾ, ਕਹਵੇਂ ਤਾਂ ਮੈਂ ਤੈਨੂੰ ਚੀਰ ਦੇਵਾਂ।" ਪਿਓ ਮੇਰੇ ਭਰਾ ਨੇ, ਤਾਏ ਦੇ ਪੁੱਤ ਨੇ ਆਖਿਆ, "ਨਹੀਂ ਓਏ, ਚਾਚੇ ਦਾ ਪੁੱਤ ਆ ਮੇਰਾ, ਇਹਨੂੰ ਕੁਛ ਨਹੀਂ ਕਹਿਣਾ।" ਉਹ ਕੰਨਾਂ ਨੂੰ ਹੱਥ ਲਾਇਆ, ਮੈਂ ਆਪਣੇ ਘਰ ਆ ਗਿਆ। ਹੁਣ ਮੈਨੂੰ ਸੁਨੇਹਾ ਵੀ ਆਏ ਆ ਵੀ ਉਹ ਮਰਨੇ ਪਿਆ, ਪਰ ਤੂੰ ਆਣ ਕੇ ਪਤਾ ਲੈ। ਮੈਂ ਜਿਹੜੇ ਉਹਦੇ ਪੁੱਤ ਨੇ ਮੈਨੂੰ ਇਹ ਲਫ਼ਜ਼ ਕਹਿ ਤੇ, ਤੂੰ ਕਹਵੇਂ ਤਾਂ ਮੈਂ ਚੀਰ ਕੇ ਰੱਖ ਦੇਵਾਂ, ਪਾੜ ਕੇ ਰੱਖ ਦੇਵਾਂ, ਤਾਂ ਮੈਂ ਕਿਹੜੇ ਮੂੰਹ ਨਾਲ ਘਰ ਉਧਰ ਮੂੰਹ ਕਰਾਂ?
ਯਾਰ, ਇੱਕ ਵਾਰੀ ਨਾ ਤੁਸੀਂ ਸੋਚ ਕੇ ਦੇਖਿਓ ਕਿ ਘਰ ਦੇ ਜਿਹੜੇ ਬਜ਼ੁਰਗ ਹੁੰਦੇ ਨਾ, ਉਹ ਜ਼ਿਆਦਾਤਰ ਗੇਟ ਤੇ ਬੱਜਿਆਂ ਵਾਲਾ ਹਿਸਾਬ ਹੋ ਜਾਂਦਾ ਹੈ ਕਿ ਜਦ ਵੀ ਘਰ ਦਾ ਕੋਈ ਮੈਂਬਰ ਬਜ਼ੁਰਗ ਹੋ ਜਾਂਦਾ ਹੈ ਤਾਂ ਉਸ ਨੂੰ ਘਰ ਦੇ ਬਾਹਰ ਰਾਖੀ ਲਈ ਬਹਾ ਦਿੰਦੇ ਆ। ਪਰ ਇਸ ਉਮਰ ਦੇ ਵਿੱਚ ਯਾਰ ਘਰ ਬਹਿ ਕੇ ਖਾਣ ਵਾਲਾ ਸਮਾਂ ਹੈਗਾ ਕਿ ਘਰ ਬਹਿ ਕੇ ਖਵਾਈ ਜਾਵੇ ਰੋਟੀ। ਪਰ ਬਾਪੂ ਜੀ ਤੇ ਮਾਤਾ ਜੀ ਇਸ ਉਮਰ 'ਚ ਦੇਖੋ ਤੁਸੀਂ, ਬਾਪੂ ਜੀ ਇਸ ਉਮਰ ਮਿਹਨਤ ਕਰ ਰਹੇ ਨੇ, 100 ਸਾਲ ਦੇ ਕਰੀਬ ਉਮਰ ਹੈ ਤੇ ਮਾਤਾ ਜੀ ਨੂੰ ਘਰ ਰੱਖਿਆ ਹੋਇਆ। ਇਹ ਵੱਡੇ ਦਿਲ ਹੁੰਦੇ ਨੇ ਮਰਦਾਂ ਦੇ। ਕਮਾਉਣਾ ਕੋਈ ਸੌਖਾ ਨਹੀਂ ਹੁੰਦਾ। ਪਰ ਮੈਂ ਕਹਿੰਦਾ ਕਿ ਅੱਜ ਕੱਲ੍ਹ ਦੇ ਬੱਚੇ ਮਾਪਿਓ ਤੋਂ ਕੋਈ ਸੇਧ ਨਹੀਂ ਲੈਂਦੇ, ਬਸ ਮਤਲਬ ਸ਼ਬਦ ਮੁੱਕ ਜਾਂਦੇ ਆ, ਪਰ ਸਿਖਰ ਗਰਮੀ, ਜੂਨ ਜੁਲਾਈ ਦੀ ਗਰਮੀ ਦੇ ਵਿੱਚ ਵੀ ਤੁਸੀਂ ਆ ਕੇ ਦੇਖੋ, ਅਜੀਤ ਨਗਰ ਦਾ ਇਹ ਸੁਲਤਾਨਵਿੰਡ ਰੋਡ ਤੇ ਅਜੀਤ ਨਗਰ ਪੈਂਦਾ ਹੈ, ਉੱਥੇ ਇਹ ਅਜੀਤ ਨਗਰ ਹੈ ਜਿੱਥੇ ਖੰਡੇ ਵਾਲੇ ਚੌਂਕ ਦੇ ਵਿੱਚ ਬਾਪੂ ਜੀ ਬੈਠਦੇ ਨੇ। ਜੂਨ ਜੁਲਾਈ ਦੀ ਗਰਮੀ ਦੇ ਵਿੱਚ ਵੀ ਇੱਥੇ ਹੁੰਦੇ ਨੇ ਤੇ ਦਸੰਬਰ ਜਨਵਰੀ ਦੇ ਵਿੱਚ ਵੀ ਬਾਪੂ ਜੀ ਭਰੀ ਠੰਡ 'ਚ ਇੱਥੇ ਹੁੰਦੇ ਨੇ। ਤੇ ਜਿਹੜੀ ਤੁਸੀਂ ਛਤਰੀ ਦੇਖ ਰਹੇ ਹੋ, ਇਸ ਛਤਰੀ ਨੂੰ ਸਾਹਮਣੇ ਇੱਕ ਟਰਬਨ ਸੈਂਟਰ ਵਾਲਾ ਮੁੰਡਾ ਹੈ, ਸਰਦਾਰ ਵੀਰ ਹੈ, ਤੇ ਉਸ ਨੇ ਛਤਰੀ ਨੂੰ ਲਾ ਕੇ ਬਾਪੂ ਨੂੰ ਛਾਂ ਦਿੱਤੀ ਹੈ। ਵੀ ਕਹਿ ਸਕਦੇ ਹਾਂ ਕਿ ਜਦ ਕਿਸੇ ਨੇ ਸਾਥ ਦੇਣਾ ਤਾਂ ਕਿਤੋਂ ਨਾ ਕਿਤੋਂ ਆ ਹੀ ਜਾਂਦਾ ਹੈ। ਬਾਪੂ ਜੀ, ਅੱਜ ਤੋਂ ਸਾਲ ਪਹਿਲਾਂ ਵੀ ਅਸੀਂ ਤੁਹਾਡੇ ਕੋਲ ਆ ਕੇ ਇੰਟਰਵਿਊ ਕੀਤੀ ਸੀਗੀ, ਉਦੋਂ ਤੁਹਾਡੇ ਹਾਲਾਤ ਕੁਝ ਜ਼ਿਆਦਾ ਮਾੜੇ ਸੀਗੇ, ਅੱਜ ਤੁਹਾਨੂੰ ਛੱਤ ਮਿਲ ਗਈ ਹੈ, ਕਿਵੇਂ ਦਾ ਲੱਗਦਾ? ਗੁਰੂ ਰਾਮਦਾਸ ਪਾਤਸ਼ਾਹ ਜੀ ਦੀ ਕਿਰਪਾ ਹੋਈ ਹੈ ਜੀ?
ਮੇਰੇ ਕਲਗੀਆਂ ਵਾਲੇ ਜਿੰਨੀ ਸਪੋਰਟ, ਮੈਂ ਉਹਦੀ ਤਾਰੀਫ ਕਰ ਲਵਾਂ, ਮੇਰੀ ਓਨੀ ਥੋੜ੍ਹੀ ਆ, ਜਿੰਨੀ ਕੁ ਮੇਰੀ ਉਹਨੇ ਬਾਂਹ ਫੜੀ ਆ। ਮੈਨੂੰ ਕੋਈ ਕਿਸੇ ਦੀ ਸਪੋਰਟ ਦੀ ਲੋੜ ਵੀ ਨਹੀਂ ਪਈ। ਮੇਰੀ ਸਹਾਇਤਾ ਹਰ ਕਦਮ ਤੇ, ਹਰ ਕਦਮ ਤੇ, ਜਦ ਇੱਥੇ ਪਾਣੀ, ਰੋਟੀ, ਕੱਪੜਾ ਸਭ ਕੁਝ ਮਿਲਦਾ। ਮੈਨੂੰ ਘਰ ਦੇ ਕਿਸੇ ਰਿਸ਼ਤੇਦਾਰਾਂ ਨੇ ਵੀ ਕਹਿ ਦਿੱਤਾ ਇਹ ਮੰਗਤਾ ਮੰਗ ਕੇ ਖਾਂਦਾ। ਮੈਂ ਮੰਗਤਾ ਕਲਗੀਆਂ ਵਾਲੇ ਦਾ, ਕਿਸੇ ਬੰਦੇ ਦਾ ਮੰਗਤਾ ਨਹੀਂ, ਮੈਂ ਮੰਗਤਾ ਕਲਗੀਆਂ ਵਾਲੇ ਦਾ। ਬਾਕੀ ਜਿੰਨਾ ਚਿਰ ਜੀਵਾਂਗਾ ਉਹਦੇ ਲਫ਼ਜ਼ ਮੇਰੇ ਇਹੋ ਹੀ ਨਿਕਲਣਗੇ। ਜਦੋਂ ਜਾਵਾਂਗਾ ਉਹਦਾ ਮੱਛੀ ਵਾਂਗਰ ਉਹਦੇ ਚਰਨਾਂ 'ਚ ਹੀ ਜਾਵਾਂਗਾ, ਜ਼ਿੰਦਗੀ ਉੱਥੇ ਗੁਜ਼ਾਰਾਂ, ਉਹਦੇ ਚਰਨਾਂ 'ਚ ਹੀ ਜਾਵਾਂਗਾ। ਨਾ ਕੋਈ ਭੂਤ ਆਏਗਾ, ਨਾ ਪ੍ਰੇਤ ਆਏਗਾ। ਮੈਨੂੰ ਡਰਾਈਆਂ ਸ਼ਕਲਾਂ ਆਈਆਂ ਵੀ ਆ, ਪਰਵਾਹ ਨਹੀਂ, ਵੇਖ ਕੇ ਤੁਰ ਜਾਂਦੀਆਂ ਰਹੀਆਂ।
ਬਾਪੂ ਜੀ, ਤੁਸੀਂ ਮੈਂ ਦੇਖਿਆ ਵਾ 100 ਸਾਲ ਦੀ ਉਮਰ ਦੇ ਵਿੱਚ ਮਿਹਨਤ ਕਰ ਰਹੇ ਹੋ। ਬੇਬੇ ਜੀ ਨੂੰ ਫਿਰ ਵੀ ਤੁਸੀਂ ਘਰੇ ਛੱਡਿਆ ਹੋਇਆ, ਖਿਆਲ ਰੱਖਦੇ ਆ ਪੂਰਾ ਇੱਕ ਦੂਜੇ ਦਾ ਤੁਸੀਂ ਜੀ?
ਪਾਣੀ ਨੂੰ ਛੱਲਾਂ ਕਿੰਨੀਆਂ ਵੱਜਦੀਆਂ, ਪੱਥਰ ਨੂੰ ਵੱਜਦੀਆਂ ਛੱਲਾਂ, ਤਾਂ ਪੱਥਰ ਉੱਥੇ ਰਹਿੰਦਾ। ਮੇਰਾ ਮਨ ਪੱਥਰ ਬਣ ਗਿਆ, ਜਿੰਨੀ ਮਰਜ਼ੀ ਤੂਫਾਨ ਆ ਜਾਏ, ਐਦਾਂ ਛਾਤੀ ਇੱਕ ਤਾਣ ਕੇ ਖਲੋਵਾਂਗਾ। ਜਿੱਥੇ ਨੇਕ ਕੰਮ ਹੋ ਗਿਆ, ਧਰਮ ਦੀ ਖਾਤਰ ਹੋਏਗਾ, ਮੈਂ ਖਲੋਵਾਂਗਾ, ਹਰ ਕਦਮ ਤੇ ਖਲੋਵਾਂਗਾ। ਆ ਜਾਨ ਜਾਏ, ਬਚਨ ਨਾ ਜਾਏ।
ਬਾਪੂ ਜੀ, ਤੁਸੀਂ ਅੱਜ ਵੀ ਮੁੰਡੇ ਨੂੰ ਕਹਿੰਦੇ ਹੋ ਕਿ ਮੇਰਾ ਬੇਟਾ ਹੈ, ਕੋਈ ਨਹੀਂ, ਮੈਨੂੰ ਘਰੋਂ ਵੀ ਕੱਢਤਾ ਤੇ ਕੋਈ ਚੱਕਰ ਨਹੀਂ। ਬਾਪੂ ਜੀ ਨੂੰ 12 ਸਾਲ ਹੋ ਗਏ ਆ ਘਰੋਂ ਕੱਢਿਆ ਮੁੰਡੇ ਨੇ, ਤੇ ਬਾਪੂ ਜੀ ਅੱਜ ਵੀ ਆਪਣੇ ਮੁੰਡੇ ਦੀ ਸੁੱਖ ਮੰਗਦੇ ਆ। ਬਾਪੂ ਜੀ, ਕੀ ਲੱਗਦਾ, ਤੁਸੀਂ ਆਪਣੇ ਮੁੰਡੇ ਨੂੰ ਹੱਲੇ ਵੀ ਮਾੜਾ ਨਹੀਂ ਕਹਿੰਦੇ?
ਮੇਰੀ ਜੀਭਾ 'ਚ ਘਸ ਜਾਏਗੀ, ਉਹਨੂੰ ਮਾੜਾ ਨਹੀਂ ਕਹਿਣਾ। ਜੋ ਇੱਕ ਗਲਤੀ ਮੇਰੇ ਕੋਲ ਜ਼ਰੂਰ ਹੋਈ ਆ, ਜਿੱਦਣ ਘਰੋਂ ਕੱਢਿਆ ਸੀ ਤਾਂ ਮੈਨੂੰ ਕਿਸੇ ਨੇ ਪੁੱਛਿਆ ਨਹੀਂ। ਅਜੇ ਉਹ ਸਹੁਰੇ ਮਗਰ ਲੱਗ ਗਏ, ਨਾ ਸਹੁਰੇ ਕੰਜਰ ਆਏ। ਹੁਣ ਗਾਲ ਕੱਢਣ ਲੱਗਾ, ਸਹੁਰੇ ਇੱਕ ਵਾਰੀ ਨਹੀਂ ਆਣ ਕੇ ਆਖਿਆ ਵੀ ਤੁਹਾਨੂੰ ਕਿਹੜੀ ਗੱਲੋਂ ਕੱਢਿਆ, ਕਿਉਂ ਕੱਢਿਆ। ਆਪਣੀ ਧੀ ਨੂੰ ਸਮਝਾ ਨਹੀਂ ਸਕਦੇ ਹੈਂ? ਜਿਹੜੀ ਕਹਿੰਦੇ ਮਾਂ ਪਿਓ ਕੰਜਰ, ਕਿੱਥੇ ਕਦੋਂ ਜਾਣਾ ਘਰੋਂ। ਅੱਜ ਘਰ ਉਹ ਚੰਗਾ ਲੱਗਦਾ ਪਿਆ ਨਾ, ਹੈਂ?
ਹਾਂ, ਇਹੀ ਘਰੋਂ ਬਾਹਰ ਸੜਕ ਤੇ ਧੱਕੇ ਖਾਈਏ ਤੇ ਇਹ ਘਰ ਨੂੰ ਚੌੜਾ ਹੋ ਕੇ ਬੈਠੀ ਬੈਠੀ ਰਹੇ ਹੈਂ। ਇਹਨਾਂ ਦਾ ਕੋਈ ਫਰਜ਼ ਨਹੀਂ ਸੀ ਵੀ ਧੀਏ ਆਹ ਸੱਸ ਸਹੁਰਾ ਮਾਂ ਪਿਓ ਕੋ ਉਮਰ ਕੱਟਣੀ ਆ, ਕੋਈ ਫਰਕ ਨਹੀਂ।
ਮਾਪਿਓ, ਇੱਕ ਕੁੜੀ ਦੇ ਦੋ ਮਾਪੇ ਹੁੰਦੇ, ਇੱਕ ਆਪਣੇ ਘਰ 'ਚ ਤੇ ਇੱਕ ਜਦੋਂ ਨਵੇਂ ਘਰ 'ਚ ਜਾਂਦੀ, ਉਹ ਵੀ ਮਾਪੇ ਹੁੰਦੇ, ਪਰ ਮਾਪਿਓ ਸਮਝ ਜਾਣੀਆਂ ਅੱਜ ਦੀਆਂ ਕੁੜੀਆਂ ਜਲਦੀ।
ਉਹਨੇ ਨਹੀਂ ਮਾਂ ਪਿਓ ਸਮਝਿਆ, ਉਹਨਾਂ ਦੇ ਕੰਜਰ ਸਮਝਿਆ, ਗਾਲਾਂ ਵੀ ਕੱਢ ਲਈਆਂ। ਜੇ ਕੰਜਰ ਉਹਨੂੰ ਵੱਡ ਕੀ ਹੁੰਦਾ, ਮਾਂ ਪਿਓ ਕੰਜਰ ਨੇ ਕਦੋਂ ਘਰੋਂ ਬਾਹਰ ਜਾਣਾ, ਹੋਰ ਕੀ ਕਿੱਦਾਂ ਗਾਲਾਂ ਕੱਢਣੀਆਂ। ਉਹ ਵੀ ਉਹ ਪਿਓ ਹੀ ਕੰਜਰ ਹੋਏਗਾ ਜਿਹੜਾ ਇੰਨੀਆਂ ਗੱਲਾਂ ਸਹੇਗਾ। ਸਾਡੇ ਖਾਨਦਾਨ 'ਚ ਕਦੀ ਨਹੀਂ ਇਹ ਲਫ਼ਜ਼ ਆਏ, ਨਾ ਹੀ ਕਰਨੇ ਆ। ਨੇਕ ਨੇਕ ਕਮਾਈ ਕਰਨੇ ਆ, ਨੇਕ ਕਰਕੇ ਖਾਣੀ ਆ। ਜਿੰਨਾ ਚਿਰ ਸਾਹ ਚੱਲੇਗਾ ਐ ਉੱਚੋ ਹੱਥ ਨਹੀਂ ਟੱਡਾਂਗਾ ਕਦੀ। ਮੇਰੀ ਆ ਵੀ ਕੱਟੇ ਜਾਣਗੇ ਤਾਂ ਵੀ ਮੈਂ ਇਹੋ ਹੀ ਕਹਾਂਗਾ ਕਿ ਉਹਦਾ ਸਾਥ ਮੰਗਾਂਗਾ।
ਯਾਰ, ਇੱਕ ਵਾਰ ਨਾ ਤੁਸੀਂ ਇੱਥੇ ਝਾਤੀ ਮਾਰੋ, ਸਹਿਯੋਗੀ ਨੂੰ ਕਹੂੰਗਾ ਇਹ ਤਸਵੀਰਾਂ ਦਿਖਾਓ, ਜਿੱਥੇ ਇਹ ਫੁੱਲਵੜੀਆਂ ਦੇ ਪੈਕੇਟ ਹੈ। ਯਾਰ, ਕੀ ਕੀ ਸ਼ਬਦ ਮੈਂ ਵਰਤਾਂ ਇਹਨਾਂ ਲਈ ਕਿ 10-10 ਰੁਪਏ ਨਾਲ ਕੀ ਗੁਜ਼ਾਰਾ ਹੁੰਦਾ ਹੈਗਾ। ਪਰ ਜਦੋਂ ਪਹਿਲਾਂ ਵੀ ਅਸੀਂ ਇੰਟਰਵਿਊ ਕਰਕੇ ਗਏ, ਬਾਪੂ ਜੀ ਦੀ ਮਿਹਨਤ ਸਦਕਾ ਲੋਕਾਂ ਨੇ ਇਹਨਾਂ ਨੂੰ ਸੇਵਾ ਦਿੱਤੀ, ਬਾਪੂ ਜੀ ਦੀ ਮਿਹਨਤ ਨਾਲ ਇਹ ਘਰ ਪੈ ਗਿਆ, ਇਹਨਾਂ ਨੂੰ ਇੱਕ ਛੱਤ ਮਿਲ ਗਈ ਰਹਿਣ ਵਾਸਤੇ ਘੱਟ ਤੋਂ ਘੱਟ। ਪਰ ਮੈਨੂੰ ਲੱਗਦਾ ਹੈ ਕਿ ਲੋਕਾਂ ਦੇ ਜ਼ਮੀਰ ਮਰ ਚੁੱਕੇ ਨੇ, ਪਰ ਹਾਲਾਤ ਕੁਝ ਇਸ ਤਰੀਕੇ ਆ ਪੰਜਾਬ ਦੇ ਕਿ ਮਾਪਿਓ ਸੜਕਾਂ ਨੇ ਤੇ ਪੁੱਤ ਘਰੇ ਏਸੀਆਂ 'ਚ ਬੈਠੇ ਨੇ। ਸ਼ਬਦ ਬਹੁਤ ਨੇ ਕਹਿਣ ਨੂੰ, ਪਰ ਮੈਂ ਆਪਣੀ ਪੱਤਰਕਾਰ ਦੀ ਮਰਿਆਦਾ ਤੋਂ ਬਾਹਰ ਨਹੀਂ ਜਾਣਾ ਚਾਹੁੰਦਾ ਕਿ ਇਸ ਤਰੀਕੇ ਦੀਆਂ ਤਸਵੀਰਾਂ ਜ਼ਰੂਰ ਦਿਲ ਨਿਚੋੜ ਦਿੰਦੀਆਂ ਨੇ। ਇੱਥੇ 10 ਮਿੰਟ ਹੋਏ ਆ ਸਾਨੂੰ ਬੈਠੇ ਤੇ ਸਾਡੀ ਜਿਹੜੇ ਕੱਪੜੇ ਨੇ ਉਹ ਪਸੀਨੇ ਨਾਲ ਲੱਥ-ਪੱਥ ਹੋ ਗਏ ਨੇ। ਇਹ ਬਾਪੂ ਜੀ ਜੂਨ ਜੁਲਾਈ ਦੀ ਗਰਮੀ 'ਚ ਭਰੀ ਸਿਖਰ ਦੁਪਹਿਰ 'ਚ ਇੱਥੇ ਬੈਠੇ ਹੁੰਦੇ ਨੇ, ਦਸੰਬਰ ਜਨਵਰੀ ਦੀ ਭਰੀ ਠੰਡ 'ਚ ਬਾਪੂ ਜੀ ਇੱਥੇ ਬੈਠੇ ਹੁੰਦੇ ਨੇ। ਤਾਂ ਕੀ ਲੱਗਦਾ, ਮਦਰਸ ਡੇ, ਫਾਦਰਸ ਡੇ ਦੀ ਇੱਕ ਸਟੋਰੀ ਤੁਹਾਨੂੰ ਮਾਪਿਓ ਦੀ ਕਦਰ ਸਿਖਾ ਦੇਗੀ? ਇਹ ਵੀਰ ਜੀ, ਅੰਕਲ ਜੀ ਹੁਣੇ ਆਏ ਨੇ ਇੱਥੇ, ਦੇਖ ਸਕਦੇ ਹੋ, ਫੁੱਲਵੜੀਆਂ ਖਰੀਦਣ।
ਇਹ ਕਿੰਨੇ ਦਾ ਪੈਕਟ ਹੈ ਜੀ? 10 ਰੁਪਏ ਦਾ। ਹਾਂਜੀ।
ਬਾਪੂ ਜੀ, ਕਿਵੇਂ ਲੱਗਦਾ ਹੈ, 100 ਸਾਲ ਦੇ ਕਰੀਬ ਉਮਰ ਹੈ ਇਹਨਾਂ ਦੀ?
ਵੇਖੋ ਜੀ, ਇਹਨਾਂ ਦੀ ਉਮਰ 100 ਸਾਲ ਆ। ਮੈਂ ਜਦੋਂ ਉੱਥੋਂ ਕਈ ਵਾਰੀ ਲੰਘਦਾ ਨਾ, ਤੇ ਜਦੋਂ ਇਹਨਾਂ ਦਾ ਜਾਣ ਦਾ ਟਾਈਮ ਹੁੰਦਾ, ਵੈਸੇ ਕਰਨ ਵਾਲਾ ਤਾਂ ਪਰਮਾਤਮਾ ਹੀ ਹੈ, ਤੇ ਬੰਦੇ ਨੂੰ ਥੋੜਾ ਪੂਰਾ ਹੀਲਾ ਵਸੀਲਾ ਹੀ ਹੁੰਦਾ। ਤੇ ਸਾਨੂੰ ਮਨ 'ਚ ਬੜੀ ਦਇਆ ਆਉਂਦੀ ਹੈ ਵੀ ਇਸ ਉਮਰ ਤੇ ਇਹਨਾਂ ਦੀ ਉਮਰ ਨਹੀਂ ਗੀ ਕੋਈ ਕੰਮ ਕਰਨ ਦੀ।
ਇਹਨਾਂ ਨੂੰ ਮੈਂ ਤੁਹਾਨੂੰ ਦੱਸਦਾ, ਇਹਨਾਂ ਦੇ ਪੁੱਤ ਨੇ ਇਹਨਾਂ ਨੂੰ ਵੋਟੀ ਪਿੱਛੇ ਲੱਗ ਕੇ ਘਰੋਂ ਕੱਢ ਦਿੱਤਾ। 12 ਸਾਲ ਹੋ ਗਏ ਬਾਪੂ ਜੀ ਸੜਕਾਂ ਤੇ ਕਮਾ ਰਹੇ ਆ।
ਹਾਂ, ਤੇ ਬੜੀ ਮਾੜੀ ਗੱਲ ਆ। ਅੱਜ ਦੇ ਜਿਹੜੇ ਬੱਚੇ ਨੇ ਇਸ ਚੀਜ਼ ਨੂੰ ਸੋਚਦੇ ਨਹੀਂ ਗੇ ਵੀ ਸਾਨੂੰ ਇੰਨੇ ਮੁਸ਼ਕਲਾਂ ਨਾਲ ਪਾਲਿਆ ਤਾਂ ਕੀਤਾ, ਤੇ ਅੱਜ ਐਸੇ ਹਾਲਾਤਾਂ ਦੇ ਵਿੱਚ ਬਾਤ ਨਾ ਲੈਣ ਤੇ ਬੜੀ ਮਾੜੀ ਗੱਲ ਹੈਗੀ ਹੈ। ਤੇ ਮੈਂ ਵੀ ਜਦੋਂ ਕਈ ਵਾਰੀ ਆਉਂਦਾ ਨਾ ਤੇ ਇਹਨਾਂ ਦਾ ਜਾਣ ਦਾ ਟਾਈਮ ਹੁੰਦਾ, ਤੇ ਮੇਰੇ ਮੈਨੂੰ ਰੱਬ ਵੱਲੋਂ ਬੜਾ ਮਨ ਚ ਆਉਂਦਾ ਵਾ, ਤੇ ਮੈਂ ਉਹਨਾਂ ਨੂੰ ਕਹਿੰਦਾ, ਆਓ ਬਾਬਾ ਜੀ, ਮੈਂ ਤੁਹਾਨੂੰ ਛੱਡ ਆਵਾਂ। ਤੇ ਮੇਰੀ ਗੱਡੀ ਹੈ, ਮੈਂ ਕਿਸੇ ਇਹਨਾਂ ਕੋਲ ਪੈਸੇ ਨਹੀਂ ਲੈਂਦਾ। ਪੁੱਛ ਲਓ ਇਹਨਾਂ ਨੂੰ, ਮੈਂ ਦੋ ਕੁ ਵਾਰੀ ਇਹਨਾਂ ਨੂੰ, ਮੈਂ ਪੁੱਛ ਲਓ ਇਹਨਾਂ ਨੂੰ, ਮੈਂ ਘਰ ਛੱਡ ਕੇ ਆਉਣਾ। ਮੈਂ ਕਹਿੰਦਾ ਮੈਂ ਤੁਹਾਨੂੰ ਘਰ ਛੱਡ ਆਉਣਾ, ਮੈਂ ਪੈਸੇ ਮੈਂ ਨਾਲ ਗੋਡੀ ਹੱਥ ਲਾਣਾ ਵੀ ਮੈਨੂੰ ਆਸ਼ੀਰਵਾਦ ਦਿਓ ਤੁਸੀਂ। ਕਿਉਂ ਜਿਹੜਾ ਵੱਡਿਆਂ ਦਾ ਆਸ਼ੀਰਵਾਦ ਲੈਣਾ ਚਾਹੀਦਾ, ਵੱਡਿਆਂ ਕੋਲ ਕੋਈ ਅਸੀਸ ਲੈਣੀ ਚਾਹੀਦੀ ਹੈ।
ਕੀ ਲੱਗਦਾ, ਨੌਜਵਾਨ ਪੀੜ੍ਹੀ ਨੂੰ ਸੇਧ ਕਿਸ ਤਰ੍ਹਾਂ ਮਿਲੇਗੀ ਕਿ ਅਸੀਂ ਮਾਪਿਆਂ ਦੀ ਕਦਰ ਕਰਨੀ ਹੈ?
ਵੇਖੋ ਜੀ, ਅੱਜ ਕੱਲ੍ਹ ਦੀ ਜਨਰੇਸ਼ਨ ਹੈ ਨਾ, ਜਦੋਂ ਜਵਾਨੀ ਦੇ ਵਿੱਚ ਆਉਂਦੇ ਕਿ ਨਹੀਂ ਬੱਚੇ, ਬੱਚਿਆਂ ਨੂੰ ਇੱਕ ਸਭ ਤੋਂ ਪਹਿਲਾਂ ਦੋ ਚੀਜ਼ਾਂ ਬੜੀ ਛੇਤੀ ਸਿੱਖਦੇ ਨੇ, ਇੱਕ ਲੜਨਾ ਤੇ ਇੱਕ ਫੈਸ਼ਨ ਕਰਨਾ। ਤੇ ਇੱਕ ਜਿਹੜੇ ਬੱਚੇ ਜਵਾਨ ਹੁੰਦੇ ਨੇ, ਇੱਕ ਉਹਨਾਂ ਨੂੰ ਟੱਚ ਵਾਲਾ ਮੋਬਾਈਲ ਚਾਹੀਦਾ, ਤੇ ਮੁੰਡਿਆਂ ਨੂੰ 12 ਤੇ 14 ਸਾਲ ਮੁੰਡਾ ਹੁੰਦਾ ਨਾ, ਉਹਨੂੰ ਟੱਚ ਵਾਲਾ ਮੋਬਾਈਲ ਤੇ ਇੱਕ ਮੋਟਰਸਾਈਕਲ ਚਾਹੀਦਾ। ਇੱਥੋਂ ਤੱਕ ਵੀ ਜਾਣਾ ਹੁੰਦੇ, ਉਹ ਮਾਂ ਪਿਓ ਨੂੰ ਕਹਿਣਗੇ ਸਾਨੂੰ ਅੱਬਾ ਰੁਪਈਆ ਦੇ, ਭਾਵੇਂ ਆਪਣੀ ਧੌਣ ਤੇ ਪਹੀਆ ਦੇ। ਹੈਂ, ਉਹ ਉਹਨਾਂ ਨੂੰ ਇਸ ਚੀਜ਼ ਨਾਲ ਕੋਈ ਦਰਦ ਨਹੀਂ ਗਾ। ਉਹਨਾਂ ਨੂੰ ਆਪਣੀ ਐਸ਼ ਪ੍ਰਸਤੀ ਨਾਲ ਮਤਲਬ ਹੈ। ਉਹਨਾਂ ਨੂੰ ਇਹ ਨਹੀਂ ਮਤਲਬ ਕਿ ਵੱਡਿਆਂ ਕੋਲ ਪੈਸੇ ਹੈਗੇ ਆ, ਨਹੀਂ ਹੈਗੇ, ਉਹਨਾਂ ਨੂੰ ਇਸ ਚੀਜ਼ ਨਾਲ ਕੋਈ ਮਤਲਬ ਨਹੀਂ। ਤੇ ਬਾਕੀ ਕਰਮ ਆਪੋ ਆਪਣੇ ਹੋਣਾ, ਇਹਨਾਂ ਦੇ ਕਰਮ ਇਹਨਾਂ ਨਾਲ ਕੀ ਕਰ ਸਕਦਾ ਵਾ? ਅਸੀਂ ਮਾੜਾ ਮੋਟਾ ਹੀਲਾ ਵਸੀਲਾ ਹੀ ਹੈ।
ਸੋ ਬਿਲਕੁਲ ਯਾਰ, ਜੇਕਰ ਤੁਸੀਂ ਵੀ ਅੰਮ੍ਰਿਤਸਰ ਦੇ ਰਹਿਣ ਵਾਲੇ ਹੋ ਜਾਂ ਕਰ ਤੁਹਾਡਾ ਅਜੀਤ ਨਗਰ ਸੁਲਤਾਨਵਿੰਡ ਰੋਡ ਤੇ ਕਿਤੇ ਗੇੜਾ ਲੱਗਦਾ, ਤਾਂ ਬਾਪੂ ਜੀ ਕੋਲੋਂ ਇੱਕ ਵਾਰ ਜ਼ਰੂਰ ਤੁਸੀਂ ਇਹ ਫੁੱਲਵੜੀਆਂ ਖਰੀਦ ਕੇ ਜਾਂ ਤੁਸੀਂ ਜੋ ਵੀ ਆਪਣੇ ਮਨੋਂ ਤੁਸੀਂ ਬਾਪੂ ਜੀ ਦੀ ਸੇਵਾ ਕਰ ਸਕਦੇ ਹੋ, ਕਰਿਓ ਜ਼ਰੂਰ। ਪਹਿਲਾਂ ਤਾਂ ਗੱਲ ਕਰੀਏ ਵੀ ਇਹ 10 ਰੁਪਏ ਦਾ ਫੁੱਲਵੜੀਆਂ ਦਾ ਪੈਕਟ ਹੀ ਬਾਪੂ ਜੀ ਦੇ ਲਈ ਬਹੁਤ ਕੁਛ ਹੈ। ਦੇਖ ਸਕਦੇ ਹੋ ਕਿ ਇਹ
ਬਾਬਾ ਜੀ, ਇਹ ਨੋਟ ਮਾੜਾ ਪਾਟਾ ਇਹ ਮੇਰੇ ਕੋਲ ਟੁੱਟੇ ਨਹੀਂ ਗਏ ਹੋ ਰਹੇ, ਮੈਂ ਬਾਅਦ 'ਚ ਮੇਰੇ ਕੋਲ ਬਿਠਾ ਲੈਣਾ।
ਬਾਪੂ ਜੀ ਨੇ ਦੇਖ ਸਕਦੇ ਹੋ ਵੀ ਇਹ 10-10 ਰੁਪਏ ਨਾਲ ਗੁਜ਼ਾਰਾ ਕੀਤਾ ਹੈ। ਇੰਨਾ ਪੈਸਿਆਂ ਨਾਲ ਇੱਕ ਛੋਟੀ ਜਿਹੀ ਛੱਤ ਲਿੱਤੀ ਹੈ ਰਹਿਣ ਦੇ ਲਈ। ਬਾਪੂ ਜੀ, ਸ਼ੁਕਰਾਨਾ ਕਿਵੇਂ ਕਰਦੇ ਹੋ? ਇੰਨੀ ਮੁਸ਼ਕਲ 'ਚ ਰਹਿੰਦੇ ਹੋ, ਜੂਨ ਜੁਲਾਈ ਦੀ ਗਰਮੀ, ਦਸੰਬਰ ਦੀ, ਜਨਵਰੀ ਦੀ ਠੰਡ, ਫਿਰ ਸ਼ੁਕਰਾਨਾ ਕਿਵੇਂ ਕਰਦੇ ਹੋ ਜੀ?
ਇਹ ਮੇਰੇ ਉਹ ਕਲਗੀਆਂ ਵਾਲੇ ਘਟ ਘਟ ਕੀ ਜਾਣੇ, ਭਲੇ ਬੁਰੇ ਦੀ ਪ੍ਰੀਤ ਪਛਾਣੇ। ਉਹ ਇੱਕ ਇੱਕ ਲਫ਼ਜ਼ ਉਹਨਾਂ ਦੇ ਪੱਲੇ ਆ, ਸਮਝੇ ਨਾ? ਜੇ ਉਹਨਾਂ ਨੂੰ ਦਰਦ ਹੈਗਾ ਤਾਂ ਮੈਨੂੰ ਇੱਥੇ ਬੈਠੇ ਨੂੰ ਰੋਟੀ ਪਾਣੀ ਕੱਪੜਾ ਕਿਲੋ ਕੇ ਮੈਂ ਕੋਈ ਮੰਗਣ ਨਹੀਂ ਜਾਂਦਾ, ਮੇਰਾ ਮਾਲਕ ਭੇਜਦਾ। ਉਹਦੇ ਮਨ 'ਚ ਵਸਦਾ ਤੇ ਆਉਂਦਾ।
ਇਹ ਸਾਰੀ ਉਹਦੀ ਮਿਹਰ ਹੀ ਹੈ।
ਉਹਦੇ ਤੋਂ ਵੱਡਾ ਮੈਂ ਉਹਦੇ ਤੋਂ ਵੱਡਾ ਦੁਨੀਆ ਤੇ ਕੋਈ ਨਹੀਂ ਵੇਖਿਆ। ਗੁਰੂ ਨਾਨਕ ਜੀ ਆਏ ਆ, ਤੇਰਾ ਤੇਰਾ ਤੋਲ ਗਏ ਆ, ਉਹਦੇ ਵਰਗਾ ਵਰਲਡ 'ਚ ਤੋਲ ਨਹੀਂ ਸਕਿਆ ਕੋਈ। ਦਾਣੇ ਪਵਾਏ, ਝੋਲੀਆਂ ਭਰ ਕੇ ਲੈ ਗਏ। ਸ਼ਾਮ ਪਈ, ਇੱਕ ਮਾਤਾ ਬਜ਼ੁਰਗ ਆਣ ਖਲੋਤੀ, ਆਣ ਪੱਲਾ ਵਿਛਾਇਆ, ਦਾਣੇ ਲਏ ਪਵਾ। ਜਦੋਂ ਸਿਰ ਤੋਂ ਤਾਂ ਤੇਰਾ ਤੇਰਾ ਗਏ ਤੇ ਤਾਂ ਗਈ, ਫਿਰ ਚੁੱਕੇ ਕਿਹੜਾ? ਫਿਰ ਅੰਦਰ ਹੋਏਗੀ, ਚੁੱਕੇ ਗਿਆ। ਉੱਥੇ ਗੁਰੂ ਨਾਨਕ ਦੇ ਦਰ ਤੇ ਕਹਿੰਦੀ ਆ, ਅੱਜ ਮੇਰਾ ਪੁੱਤ ਹੁੰਦਾ, ਅੱਜ ਮੇਰਾ ਪੁੱਤ ਕੋਈ ਹੁੰਦਾ, ਮੇਰਾ ਦਰਦ ਵੰਡਾਉਂਦਾ, ਤਾਂ ਮਹਾਰਾਜ ਦੇ ਮਨ ਤੇ ਸੱਟ ਕਿਉਂ ਨਹੀਂ ਵੱਜੇਗੀ, ਜਿਹੜਾ ਘਟ ਘਟ ਦੀ ਜਾਂਦਾ। ਸ਼ਾਮਾਂ ਪੈ ਗਈਆਂ, ਰੂਪ ਧਾਰਿਆ, ਆਣ ਖਲੋਤੇ। ਮਾਤਾ ਜੀ ਚੁਕਾਓ ਪੰਡ, ਘਰ ਚੱਲੀਏ। ਇਹ ਗੱਲ ਤਾਂ ਐਡਾ ਐਡਾ ਗਾਤਰੇ ਵਾਲੇ ਵੀ ਨਹੀਂ ਦੇ ਸਕੇ ਕਿ ਮਾਤਾ ਜੀ ਆਓ ਘਰ ਚੱਲੀਏ, ਦਾਣੇ ਚੁਕਾਓ ਚੱਲੀਏ। ਦਾਣੇ ਚੁਕਾ ਲਏ, ਘਰ ਚਲੀ ਗਈ ਆ। ਘਰ ਜਾ ਕੇ ਦਾਣੇ ਲਹਾਏ, ਕਹਿੰਦੀ, ਵੀਰ ਜੀ, ਘਰ ਤੇ ਇੱਕ ਦਾਣਾ ਵੀ ਨਹੀਂ ਖਾਣ ਨੂੰ, ਇਹੋ ਪਿਸਾਂਗੇ ਤੇ ਉਹ ਖਾਵਾਂਗੇ। ਮਹਾਰਾਜ ਕਹਿਣ ਲੱਗੇ ਵੀ ਝੋਲੀ ਭੇਟਾ ਮੈਂ ਤੁਹਾਨੂੰ ਕੀ ਕਰਾਂ? ਉਹਨੂੰ ਨਹੀਂ ਪਤਾ ਮੇਰਾ ਮਾਲਕ ਆਇਆ ਵਾ। ਕੀ ਕਹਿਣ ਲੱਗੇ, ਮਾਤਾ ਜੀ, ਜਿੱਥੋਂ ਚੱਲੇ ਉੱਥੇ ਹੀ ਆਣ ਖਲੋਇਓ, ਜੋ ਭਾਵਨਾ ਹੋਏਗੀ ਸਾਡੀ ਝੋਲੀ ਪਾਇਓ। ਚੌਥਾ ਦਿਨ ਪਿਆ, ਆਣ ਖਲੋਤੀ ਮਹਾਰਾਜ ਦੇ ਦਰ ਤੇ। ਭੰਡਾਰੇ ਲੱਗੇ ਆ, ਸੰਗਤਾਂ ਬੇਤਹਾਸ਼ਾ, ਸਾਰੇ ਘੁੰਮ ਘੁਮਾ ਕੇ ਆ ਗਈ ਵਾਰੀ ਮੱਥਾ ਟੇਕਣ ਦੀ। ਮੱਥਾ ਟੇਕਣ ਲੱਗੀ, ਜਦੋਂ ਵਾਰੀ ਆਈ, ਟਾਈਮ ਕਰਨ ਲੱਗੀ। ਮਹਾਰਾਜ ਕਹਿਣ ਲੱਗੇ, ਮਾਤਾ, ਜਦੋਂ ਦਾਣੇ ਚੁਕਾਉਣੇ ਸੀ ਕੀ ਕਹਿਣਾ ਸੀ, ਕੀ ਕਿਹਾ ਸੀ? ਅੱਜ ਮੇਰਾ ਪੁੱਤ ਕੋਈ ਹੋਵੇ, ਮੇਰਾ ਦਰਦ ਵੰਡਾਏ, ਤਾਂ ਮੈਂ ਤਾਂ ਤੇਰਾ ਪੁੱਤ ਬਣਿਆ। ਮਾਵਾਂ ਅੱਗੇ ਪੁੱਤ ਮੱਥਾ ਟੇਕਦੇ, ਮਾਵਾਂ ਕਦੀ ਨਹੀਂ ਟੇਕਿਆ। ਰੋਟੀ ਭਾਜੀ ਚੜਾਉਣਾ ਹੈ।
ਯਾਰ, ਬੜਾ ਵੱਡਾ ਦਿਲ ਹੈ ਬਾਪੂ ਜੀ ਦਾ। ਇੰਨੀ ਮੁਸ਼ਕਲ ਦੇ ਰਹਿ ਕੇ ਵੀ ਰੱਬ ਦੇ ਭਾਣੇ 'ਚ ਰਹਿਣਾ, ਕਲਗੀਧਰ ਨੂੰ ਯਾਦ ਕਰਨਾ, ਗੁਰੂ ਨਾਨਕ ਪਾਤਸ਼ਾਹ ਜੀ ਦੀ, ਮਤਲਬ ਸਾਡੇ ਕੋਲ ਸ਼ਬਦ ਮੁੱਕ ਜਾਣਗੇ ਪਰ ਇਹਨਾਂ ਦੀ ਸਿਫਤ ਨਹੀਂ ਮੁੱਕੇਗੀ। 100 ਸਾਲ ਦੀ ਉਮਰ ਦੇ ਵਿੱਚ ਕਮਾਉਣਾ, ਅਸੀਂ ਗੱਲ ਕਰੀਏ 40-50 ਸਾਲ ਦੀ ਉਮਰ ਦੇ ਵਿੱਚ ਵੀ ਜੇਕਰ ਕੋਈ ਕਮਾਉਂਦਾ ਤਾਂ ਉਹਦੀ ਬੱਸ ਹੋ ਜਾਂਦੀ ਹੈ ਕਿ ਮੈਂ ਸਾਰਾ ਦਿਨ ਬਾਹਰ ਰਹਿ ਕੇ ਕਮਾ ਨਹੀਂ ਸਕਦਾ, ਗਰਮੀ ਬਹੁਤ ਹੈ। ਅੱਜ ਤਾਂ ਦੁਬਈ ਦੇ ਲੈਵਲ ਤੱਕ ਦੀ ਗਰਮੀ ਅੰਮ੍ਰਿਤਸਰ ਦੇ ਵਿੱਚ ਪੈਂਦੀ ਹੈ ਜੂਨ ਜੁਲਾਈ ਦੇ ਵਿੱਚ, ਤੇ ਬਾਪੂ ਜੀ ਇਸ ਗਰਮੀ ਦੇ ਵਿੱਚ ਇੱਥੇ ਬੈਠਦੇ ਨੇ। ਤੇ ਮੈਨੂੰ ਲੱਗਦਾ ਵੀ ਬਾਪੂ ਜੀ ਨੇ ਜਦ ਇਹ ਗੱਲ ਆਖੀ ਕਿ ਜਦੋਂ ਮੇਰੇ ਪੁੱਤ ਨੇ ਮੈਨੂੰ ਘਰੋਂ ਕੱਢਿਆ ਤਾਂ ਮੈਂ ਆਖਿਆ ਸੀਗਾ ਕਿ ਮੈਂ ਤੇਰੇ ਘਰ ਦੁਬਾਰਾ ਨਹੀਂ ਵੜਾਂਗਾ, ਇਸ ਕਰਕੇ ਬਾਪੂ ਜੀ ਨੇ ਆਪਣੀ ਘਰ ਛੱਤ ਵੱਖਰੀ ਲੈ ਲਈ ਤੇ 12 ਸਾਲ ਸੜਕਾਂ ਤੇ ਰੁਲਣ ਤੋਂ ਬਾਅਦ ਬਾਪੂ ਜੀ ਕਹਿੰਦੇ ਮੈਂ ਲਈ ਹੈ। 100 ਸਾਲ ਦੇ ਕਰੀਬ ਉਮਰ ਹੈ। ਯਾਰ, ਅਸੀਂ ਬਸ ਇੰਨੀ ਕੁ ਗੁਜ਼ਾਰਿਸ਼ ਕਰਾਂਗੇ, 100 ਗਿਲੇ ਸ਼ਿਕਵੇ ਹੋਣਗੇ ਹਰ ਕਿਸੇ ਨਾਲ, ਪਰ ਮਾਪਿਆਂ ਨੂੰ ਅੱਜ ਕੱਲ੍ਹ ਦੀ ਜਨਰੇਸ਼ਨ ਗਲ ਨਹੀਂ ਲਾ ਸਕਦੀ, ਘੁੱਟ ਕੇ ਜੱਫੀ ਨਹੀਂ ਪਾ ਸਕਦੀ, ਪਰ ਲੱਗਦਾ ਕਿ ਜਦ ਇੱਕ ਜੱਫੀ ਪੈ ਜੇ ਤਾਂ ਸਾਰੇ ਦੁੱਖ ਦਰਦ ਦੂਰ ਹੋ ਜਾਂਦੇ ਨੇ, ਗਿਲੇ ਸ਼ਿਕਵੇ ਦੂਰ ਹੋ ਜਾਂਦੇ ਨੇ। ਸੋ ਮਾਪਿਓ ਦੀ ਕਦਰ ਕਰੋ। ਇਸ ਤਰੀਕੇ ਜੇਕਰ ਮਾਪੇ ਸੜਕਾਂ ਤੇ ਰੁਲਦੇ ਰਹਿ ਗਏ ਤਾਂ ਕੋਈ ਫਾਇਦਾ ਨਹੀਂ ਇੱਕ ਮਦਰਸ ਡੇ ਤੇ ਇੱਕ ਫਾਦਰਸ ਡੇ ਮਨਾਉਣ ਦਾ। ਫਿਲਹਾਲ ਮੈਨੂੰ ਦਿਓ ਇਜਾਜ਼ਤ, Surkhab Tv ਦੇ ਲਈ ਮੈਂ ਦਮਨਦੀਪ ਸਿੰਘ, ਅੰਮ੍ਰਿਤਸਰ।